ਹੈ। ਬਾਰਾਂ ਪੋਹ ਦਾ ਦਿਨ ਬਤੀਤ ਹੋ ਗਿਆ। ਵਜ਼ੀਰ ਖਾਨ ਕਹਿੰਦਾ ਇੱਕ ਰਾਤ ਸੋਚਣ ਵਾਸਤੇ ਹੋਰ ਦਿੱਤੀ ਜਾਵੇ। ਵਜ਼ੀਰ ਖਾਨ ਦੀ ਬੇਗਮ ਜੈਨਾ ਨੇ ਵੀ ਆਖਿਆ ਸੀ, ਵੇ ਖਾਨਾ, ਸਾਹਿਬਜ਼ਾਦਿਆਂ ਦੇ ਉੱਪਰ ਅਤਿਆਚਾਰ ਨਾ ਕਰੀ, ਪਰ ਪਾਪੀ ਮਨ ਕਿੱਥੇ ਟਕਿਆ ਰਹਿੰਦਾ ਹੈ। ਤੇਰਾਂ ਪੋਹ ਦਾ ਦਿਨ ਚੜਿਆ ਏ, ਅੰਮ੍ਰਿਤ ਵੇਲਾ ਹੋਇਆ, ਤੇਰਾਂ ਪੋਹ ਸਤਾਰਾਂ ਸੌ ਚਾਰ ਈਸਵੀ, ਅਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦੇਣਾ ਹੈ। ਕਚਹਿਰੀ ਵਿੱਚ ਗੱਲਾਂ ਹੋ ਰਹੀਆਂ ਨੇ, ਅਰ ਸਾਹਿਬਜ਼ਾਦਿਆਂ ਦੀ ਆਖਰੀ ਪੇਸ਼ੀ ਹੈ। ਜਿਸ ਹਲਕਾਰੇ ਨੂੰ ਭੇਜਿਆ ਜਾਣ ਲੱਗਾ ਠੰਡੇ ਬੁਰਜ ਵੱਲੇ, ਉਹਨੇ ਸਾਰੀਆਂ ਗੱਲਾਂ ਸੁਣ ਲਈਆਂ। ਉਹ ਪਹੁੰਚਿਆ ਠੰਡੇ ਬੁਰਜ ਵਿੱਚ ਤੇ ਮਾਤਾ ਗੁਜਰ ਕੌਰਾਂ ਨੂੰ ਕਹਿੰਦਾ, ਮਾਂ ਅੱਜ ਆਪਣੇ ਲਾਲਾਂ ਨੂੰ ਲਾਡ ਲਡਾ ਲੈ, ਅੱਜ ਆਪਣੇ ਲਾਲਾਂ ਨੂੰ ਘੁੱਟ-ਘੁੱਟ ਕੇ ਗਲ ਵਖੜੀਆਂ ਪਾ ਲੈ, ਅੱਜ ਇਹਨਾਂ ਦੇ ਮੁਖੜੇ ਚੁੰਮ ਲੈ, ਅੱਜ ਦੇ ਗਏ ਹੋਏ ਤੇਰੇ ਫਰਜ਼ੰਦਾਂ ਨੇ ਵਾਪਸ ਤੈਨੂੰ ਇਸ ਰੂਪ ਵਿੱਚ ਨਹੀਂ ਮਿਲਣਾ। ਮੈਂ ਕਚਹਿਰੀ ਵਿੱਚ ਸੁਣ ਕੇ ਆਇਆ ਏ, ਅੱਜ ਤੇਰੇ ਲਾਲਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ ਏ। ਸੰਸਾਰ ਦੇ ਲੋਕੋ, ਧੜਕਦੇ ਹੋਏ ਦਿਲ ਤੇ ਹੱਥ ਰੱਖ ਕੇ ਤੱਕੀਏ, ਇੱਕ ਦਾਦੀ ਆਪਣੇ ਪੋਤਿਆਂ ਨੂੰ ਤਿਆਰ ਕਰ ਰਹੀ ਹੈ, ਉਹ ਤਿਆਰ ਕਰ ਰਹੀ ਹੈ ਮੌਤ ਵਰਨ ਵਾਸਤੇ, ਘੁੱਟ-ਘੁੱਟ ਕੇ ਛਾਤੀ ਨਾਲ ਲਾ ਰਹੀ ਹੈ। ਆਓ ਤੱਕੀਏ ਹਲਕਾਰਾ ਕਿਵੇਂ ਕਹਿ ਰਿਹਾ, ਮਾਂ ਪਿਆਰ ਕਰ ਲੈ ਪਰ ਵਾਪਸ ਤੇਰੇ ਕੋਲ ਇੰਨਾ ਨਹੀਂ ਆਉਣਾ।
ਭਰ ਨੇਤਰ ਦੋਵੇਂ ਹੀ ਆਖਿਆ ਮਾਤਾ ਨੂੰ ਹਲਕਾਰੇ, ਕਰ ਤਿਆਰ ਪੋਤਿਆਂ ਨੂੰ ਬੰਨਦੇ ਚਿਣ ਚਿਣ ਕੇ ਦਸਤਾਰੇ।
ਸੁਪਨਾ ਹੋ ਜਾਵਣਗੇ ਤੇਰੇ ਮਨ ਮੋਹਣੇ ਅਲਬੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਭਰ ਨੇਤਰ ਦੋਵੇਂ ਹੀ ਆਖਿਆ ਮਾਤਾ ਨੂੰ ਹਲਕਾਰੇ, ਕਰ ਤਿਆਰ ਪੋਤਿਆਂ ਨੂੰ ਬੰਨਦੇ ਚਿਣ ਚਿਣ ਕੇ ਦਸਤਾਰੇ।
ਸੁਪਨਾ ਹੋ ਜਾਵਣਗੇ ਤੇਰੇ ਮਨ ਮੋਹਣੇ ਅਲਬੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਅੱਜ ਲਾਡ ਲਡਾ ਲੈ ਤੂੰ, ਘੁੱਟ ਘੁੱਟ ਨਾਲ ਲਗਾ ਲੈ ਦਿਲ ਦੇ, ਅੱਜ ਆਥਣ ਵੇਲੇ ਨੂੰ ਤੈਨੂੰ ਵੀ ਵਿਸਵੇ ਨਹੀਂ ਮਿਲਦੇ।
ਹਾਏ ਉਮਰ ਵਡੇਰੀ ਦੇ ਦਿਲ ਨੂੰ ਲੱਗ ਗਈ ਸੱਟ ਕਵੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਓ ਡਰਦਾ ਜੀਤੇ ਤੋਂ ਆ ਗਿਆ ਸੱਦਣ ਮੈਂ ਪਛਤਾਤਾ, ਭੁੱਲ ਔਗਣ ਹਾਰੇ ਦੀ ਬਖਸ਼ ਲਈ ਕਲਗੀਧਰ ਦੀ ਮਾਤਾ।
ਟੁੱਟ ਜਾਣੇ ਹਨੇਰੀ ਸੇ ਤੇਰੇ ਹਰੀ ਸੈਲ ਦੇ ਕੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਕਰ ਸਬਰ ਸਬੂਰੀ ਨੂੰ ਤੂੰ ਭੁੱਖ ਮੁਖ ਵੇਖਣ ਦੀ ਛੱਡ ਦੇ, ਹੋ ਕੇ ਨਰਮੋਹੀ ਮਾਂ ਦਿਲ ਚੋਂ ਮਮਤਾ ਡੈਣ ਨੂੰ ਕੱਢ ਦੇ।
ਬੋਲ ਕਿਵੇਂ ਲਜਾਵਾਂ ਮੈਂ ਪਾਪੀ ਸ਼ੇਰ ਸਾਹਮਣੇ ਛੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਤੈਨੂੰ ਸਭ ਚਾਨਣ ਹੈ, ਤੈਨੂੰ ਸਭ ਚਾਨਣ ਹੈ, ਵੱਜਦਾ ਸਭ ਤੇ ਮੌਤ ਨਗਾਰਾ, ਤੈਨੂੰ ਸਮਝਾਵਣ ਲਈ ਮਾਂ ਮੈਂ ਮੂਰਖ ਕੌਣ ਵਿਚਾਰਾ।
ਕਹਿੰਦੇ ਸਿਰ ਸਭਨਾਂ ਦੇ ਮੌਤ ਦੇ ਵਾਰੀ ਸਿਰ ਗਲੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਓ ਤੈਨੂੰ ਕੱਲੀ ਬੈਠੀ ਨੂੰ ਬੁਰਜ ਮੇ ਦੇਊ ਕੌਣ ਦਲਾਸੇ, ਕਦੇ ਵਾਪਸ ਮੁੜਦੇ ਨਾ ਪੈ ਕੇ ਪਾਣੀ ਵਿੱਚ ਪਤਾਸੇ।
ਮਾਲਕ ਕੁੱਲ ਤਖਤਾਂ ਦੇ ਮਾਲਕ ਕੁੱਲ ਤਖਤਾਂ ਦੇ ਇੱਥੋਂ ਤੁਰਦੇ ਜਾਣ ਅਕੇਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਸੀਸ ਵਾਰ ਕੇ ਤੇ ਪਾੜਤੀ ਜ਼ੁਲਮੀ ਰਾਜ ਦੀ ਚਾਦਰ, ਤਾਈਓ ਪੁੱਤ ਤੇਰੇ ਨੂੰ ਕਹਿੰਦਾ ਜੱਗ ਸ਼ਮਸ਼ੇਰ ਬਹਾਦਰ।
ਹੁਣ ਚੱਲ ਕਰਤਾਰ ਸਿਆਂ ਸੱਦ ਦੇ ਮੁਗਲ ਪਠਾਨ ਰੋਹਿਲੇ, ਗਲ ਲੱਗ ਕੇ ਕਰ ਲੈ ਮਾਂ ਅੱਜ ਤੂੰ ਜਾਂਦੀ ਵਾਰ ਦੇ ਮੇਲੇ।
ਮਾਤਾ ਗੁਜਰ ਕੌਰਾਂ ਨੇ ਮੁਹੱਬਤ।